ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ, ਬੇਅਦਬੀਆਂ ਕਰਕੇ ਆਮ ਆਦਮੀ ਪਾਰਟੀ ਸਰਕਾਰ ਦਾ ਇੱਕ ਵੱਡਾ ਫੈਸਲਾ ਆ ਸਕਦਾ ਹੈ। ਪੰਜਾਬ ਦੇ ਲਈ ਇਤਿਹਾਸਿਕ ਹੋ ਸਕਦਾ ਹੈ ਵਿਧਾਨ ਸਭਾ ਦਾ ਇਹ ਇਜਲਾਸ। ਬੇਅਦਬੀ ਖਿਲਾਫ ਕਾਨੂੰਨ ਲਿਆਇਆ ਜਾ ਸਕਦਾ ਹੈ। ਮਾਨ ਸਰਕਾਰ ਕਾਨੂੰਨ ਲੈ ਕੇ ਆਵੇਗੀ। 10 ਤੇ 11 ਜੁਲਾਈ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਬੁਲਾਇਆ ਗਿਆ ਹੈ। ਬੇਅਦਬੀਆਂ ਖਿਲਾਫ ਕਾਨੂੰਨ ਬਣਾਉਣ ਦੀ ਮੰਗ ਤੇ ਫੈਸਲਾ ਲਿਆ ਜਾ ਸਕਦਾ ਹੈ। ਪੰਜਾਬ ਦੇ ਲੋਕਾਂ ਦੀ ਜਿਹੜੀ ਇਹ ਮੰਗ ਹੈ, ਉਹ ਮਾਨ ਸਰਕਾਰ ਪੂਰੀ ਕਰੇਗੀ। 2 ਸਾਲ ਤੋਂ ਉੱਪਰ ਲਗਾਤਾਰ ਸਮਾਣਾ ਵਿਖੇ ਮੋਰਚਾ ਜਾਰੀ ਹੈ। ਸਮਾਣਾ ਵਿਖੇ ਕਾਨੂੰਨ ਬਣਾਉਣ ਨੂੰ ਲੈ ਕੇ ਮੋਰਚਾ ਇਹ ਲਗਾਤਾਰ ਜਾਰੀ ਹੈ। ਭਾਈ ਗੁਰਜੀਤ ਸਿੰਘ ਖੇੜੀ ਨਗਾਈਆ ਵੱਲੋਂ ਲਗਾਤਾਰ ਇਹ ਧਰਨਾ ਦਿੱਤਾ ਜਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਈ ਵਾਰ ਮੀਟਿੰਗਾਂ ਕਰ ਚੁੱਕੇ ਨੇ ਤੇ ਭਗਵੰਤ ਸਿੰਘ ਮਾਨ ਨੇ ਮੋਰਚੇ ਨੂੰ ਕਾਨੂੰਨ ਬਣਾਉਣ ਦੀ ਜਿਹੜੀ ਹੈ ਇਹ ਗੱਲ ਕਹੀ ਹੈ। ਇਸ ਮੋਰਚੇ ਨੂੰ ਲੈ ਕੇ ਹੁਣ ਕਾਨੂੰਨ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ। ਬੇਅਦਬੀਆਂ ਨੂੰ ਲੈ ਕੇ ਵੱਡਾ ਫੈਸਲਾ ਲਿੱਤਾ ਜਾ ਸਕਦਾ ਹੈ। ਵਿਸ਼ੇਸ਼ ਇਜਲਾਸ 10 ਤੇ 11 ਜੁਲਾਈ ਨੂੰ ਬੁਲਾਇਆ ਗਿਆ ਹੈ। ਵਿਧਾਨ ਸਭਾ ਦਾ ਇਹ ਵਿਸ਼ੇਸ਼ ਇਜਲਾਸ ਹੋਵੇਗਾ। ਬੇਅਦਬੀ ਖਿਲਾਫ ਕਾਨੂੰਨ ਬਣਾਉਣ ਦੀ ਮੰਗ ਤੇ ਫੈਸਲਾ ਲਿਆ ਜਾ ਸਕਦਾ ਹੈ। ਪੰਜਾਬ ਦੇ ਲੋਕਾਂ ਦੀ ਮੰਗ ਪੂਰੀ ਕਰਨ ਦੇ ਲਈ ਵਚਨਬੱਧ ਨਜ਼ਰ ਆ ਰਹੀ ਹੈ ਮਾਨ ਸਰਕਾਰ। 2 ਸਾਲ ਤੋਂ ਉੱਪਰ ਲਗਾਤਾਰ ਸਮਾਣਾ ਵਿਖੇ ਮੋਰਚਾ ਜਾਰੀ ਹੈ ਤੇ ਹੁਣ ਸਰਕਾਰ ਫੈਸਲਾ ਲੈ ਸਕਦੀ ਹੈ। ਸਰਕਾਰ ਜਿਹੜੀ ਹੈ ਬੇਅਦਬੀਆਂ ਨੂੰ ਲੈ ਕੇ ਨਵਾਂ ਕੋਈ ਫੈਸਲਾ ਲੈ ਸਕਦੀ ਹੈ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਅਨਮੋਲ ਗੁਲਾਟੀ ਜੁੜ ਗਏ ਨੇ। ਅਨਮੋਲ, ਕੀ ਕੁਝ ਜਾਣਕਾਰੀ? ਦੱਸਿਆ ਜਾ ਰਿਹਾ ਹੈ ਕਿ 10 ਤੇ 11 ਜੁਲਾਈ ਨੂੰ ਵਿਸ਼ੇਸ਼ ਇਜਲਾਸ ਬੁਲਾਇਆ ਗਿਆ ਹੈ ਤੇ ਇਸ ਦੇ ਵਿੱਚ ਬੇਅਦਬੀਆਂ ਨੂੰ ਲੈ ਕੇ ਚਰਚਾ ਹੋ ਸਕਦੀ ਹੈ ਤੇ ਵੱਡਾ ਫੈਸਲਾ ਲਿਆ ਜਾ ਸਕਦਾ ਹੈ।
ਜੀ ਬਿਲਕੁਲ, ਦੇਖੋ, ਕਿਉਂਕਿ ਪੰਜਾਬ ਦੇ ਵਿੱਚ ਕਈ ਵਾਰੀ ਜੋ ਕੀ ਹੈ ਵੇਖਣ ਨੂੰ ਮਿਲਿਆ ਕਿ ਬੇਅਦਬੀਆਂ ਦੇ ਜੋ ਕੀ ਹੈ ਮਾਮਲੇ ਸਾਹਮਣੇ ਆਏ, ਜਿਸ ਨੂੰ ਲੈ ਕੇ ਲਗਾਤਾਰ ਜੋ ਕੀ ਹੈ ਕਈ ਵਾਰੀ ਜੋ ਕੀ ਹੈ ਦੋਸ਼ੀਆਂ ਨੂੰ ਸਜ਼ਾ ਵੀ ਮਿਲੀ, ਲੇਕਿਨ ਕਈ ਵਾਰੀ ਜੋ ਕੀ ਹੈ ਮਾਮਲਾ ਠੰਡੇ ਬਸਤੇ ਦੇ ਵਿੱਚ ਵੀ ਜਾਂਦਾ ਨਜ਼ਰ ਆਇਆ। ਹੁਣ ਇਸ ਪੂਰੀ ਚੀਜ਼ ਨੂੰ ਵੇਖਦੇ ਹੋਏ ਕਿਤੇ ਨਾ ਕਿਤੇ ਇੱਕ ਖਾਸ ਤੌਰ ਤੇ ਸਪੈਸ਼ਲ ਇਜਲਾਸ ਜੋ ਕਿ ਉਹ ਬੁਲਾਇਆ ਜਾ ਰਿਹਾ ਵਿਧਾਨ ਸਭਾ ਦਾ, ਜਿਸ ਦੇ ਵਿੱਚ ਹੁਣ ਇਹ ਦੇਖਿਆ ਜਾਊਗਾ ਕਿ ਕਿਸ ਤਰੀਕੇ ਦੇ ਨਾਲ ਜੋ ਕੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਰੋਕਿਆ ਜਾਵੇ ਕਿ ਬੇਅਦਬੀਆਂ ਦੇ ਮਾਮਲਿਆਂ ਨੂੰ ਘਟਾਇਆ ਜਾ ਸਕੇ, ਜਾਂ ਫਿਰ ਕਿਉਂਕਿ ਦੇਖੋ ਬੇਅਦਬੀ ਜਦੋਂ ਹੁੰਦੀ ਹੈ ਕੋਈ ਲੀਗਲ ਕੋਈ ਜੋ ਕਿ ਐਨਕਰੋਚਮੈਂਟ ਜਾਂ ਲੀਗਲ ਜੋ ਕੀ ਹੈ ਕਿਸੇ ਤਰੀਕੇ ਦਾ ਮਾਮਲਾ ਨਹੀਂ ਹੈ, ਬਲਕਿ ਲੋਕਾਂ ਦੀ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਉਸ ਚੀਜ਼ ਨੂੰ ਵੇਖਦੇ ਹੋਏ ਰਿਲੀਜੀਅਸ ਸੈਂਟੀਮੈਂਟਸ ਕਿਸੇ ਦੇ ਹਰਟ ਨਾ ਹੋਣ, ਤੇ ਨਾਲ ਦੇ ਨਾਲ ਇੱਕ ਪਾਸੇ ਰਿਲੀਜੀਅਸ ਸੈਂਟੀਮੈਂਟ ਹਰਟ ਹੁੰਦੇ ਨੇ, ਦੂਜੇ ਪਾਸੇ ਪੂਰੀ ਸਟੇਟ ਨੂੰ ਖਤਰਾ ਹੁੰਦਾ। ਜਦੋਂ ਇਹੋ ਜਿਹਾ ਕੋਈ ਵਾਕਿਆ ਹੁੰਦਾ ਤਾਂ ਜ਼ਰੂਰ ਮਾਹੌਲ ਵੀ ਖਰਾਬ ਹੋ ਸਕਦਾ ਹੈ। ਇਹੋ ਜਿਹੇ ਵਿੱਚ ਨਾ ਮਾਹੌਲ ਖਰਾਬ ਹੋਏ, ਨਾ ਕਿਸੇ ਦਾ ਜੋ ਕੀ ਹੈ ਕਿਸੇ ਨੂੰ ਠੇਸ ਪਹੁੰਚੇ, ਤਮਾਮ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ 10 ਤੇ 11 ਤਾਰੀਖ ਨੂੰ ਜੋ ਕੀ ਹੈ ਸਪੈਸ਼ਲ ਇਜਲਾਸ ਬੁਲਾਇਆ ਜਾ ਰਿਹਾ, ਜਿਸ ਦੇ ਵਿੱਚ ਜੋ ਕੀ ਹੈ ਇਸ ਮਾਮਲੇ ਤੇ ਵੀ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਬੇਅਦਬੀਆਂ ਦੇ ਮਾਮਲਿਆਂ ਨੂੰ ਲੈ ਕੇ ਹੁਣ ਇਸ ਵਕਤ ਪੰਜਾਬ ਸਰਕਾਰ ਜੋ ਕੀ ਹੈ ਉਹ ਕਾਫੀ ਜ਼ਿਆਦਾ ਸੁਚੇਤ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਜੀ ਅਨਮੋਲ, ਸਮਾਣਾ ਵਿਖੇ ਇਸੇ ਨੂੰ ਲੈ ਕੇ ਕਾਨੂੰਨ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ। ਮੋਰਚਾ ਉੱਥੇ ਲਗਾਤਾਰ ਜਾਰੀ ਹੈ। ਭਾਈ ਗੁਰਜੀਤ ਸਿੰਘ ਖੇੜੀ ਜਿਹੜੇ ਨੇ ਲਗਾਤਾਰ ਉੱਥੇ ਮੋਰਚਾ ਦੇ ਰਹੇ ਨੇ, ਤਾਂ ਕੀ ਉਹਨਾਂ ਦੇ ਧਰਨੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਫੈਸਲਾ ਲਿਆ ਜਾ ਰਿਹਾ ਹੈ ਜਾਂ ਫਿਰ ਮਾਨ ਸਰਕਾਰ ਪਹਿਲਾਂ ਤੋਂ ਹੀ ਇਸ ਤੇ ਪਲੈਨਿੰਗ ਕਰ ਰਹੀ ਸੀਗੀ ਤੇ ਕਿਉਂਕਿ ਇਹ ਵੱਡਾ ਫੈਸਲਾ ਇਸ ਕਰਕੇ ਇਸ ਤੇ ਸਮਾਂ ਲੱਗ ਰਿਹਾ ਹੈ?
ਬਿਲਕੁਲ, ਕਿਉਂਕਿ ਦੇਖੋ ਸਿਰਫ ਇਦਾਂ ਨਹੀਂ ਹੈ ਕਿ ਸਿਰਫ ਇੱਕ ਧਰਨੇ ਕਰਕੇ ਜਾਂ ਕਿਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਹੋ ਰਿਹਾ, ਬਲਕਿ ਕਿਉਂਕਿ ਸਟੇਟ ਦੇ ਵਿੱਚ ਲਗਾਤਾਰ ਬੇਅਦਬੀਆਂ ਦੇ ਮਾਮਲੇ ਸਾਹਮਣੇ ਆ ਰਹੇ ਸੀ ਕਿ ਰਿਲੀਜੀਅਸ ਸੈਂਟੀਮੈਂਟਸ ਹਰਟ ਹੋ ਰਹੇ ਨੇ, ਦੂਜੇ ਪਾਸੇ ਜੋ ਕਿ ਮਾਹੌਲ ਖਰਾਬ ਹੋਣ ਦਾ ਵੀ ਡਰ ਹੁੰਦਾ, ਤਾਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਜੋ ਕਿ ਹੁਣ ਇਸ ਮਾਮਲੇ ਨੂੰ ਲੈ ਕੇ ਆਪਣਾ ਸਖਤ ਰੁਖ ਜੋ ਕਿ ਅਪਣਾਇਆ ਜਾਊਗਾ ਆਉਣ ਵਾਲੇ ਦਿਨਾਂ ਦੇ ਵਿੱਚ।
ਜੀ ਅਨਮੋਲ, ਤਾਂ ਕੀ ਸੁਖਬੀਰ ਬਾਦਲ ਦੀਆਂ ਮੁਸ਼ਕਿਲਾਂ ਇਸ ਵਿਚਕਾਰ ਵੱਧ ਸਕਦੀਆਂ ਨੇ? ਕਿਉਂਕਿ ਬੇਅਦਬੀਆਂ ਜਿਹੜੀਆਂ ਹੋਈਆਂ ਨੇ ਉਸ ਦੇ ਵਿੱਚ ਸੁਖਬੀਰ ਬਾਦਲ ਦੇ ਵੀ ਨਾਂ ਸਾਹਮਣੇ ਆਏ, ਉਹਨਾਂ ਦੇ ਰਾਜ ਦੇ ਵਿੱਚ ਵੀ ਇਹ ਸਾਰੀਆਂ ਜਿਹੜੀਆਂ ਬੇਅਦਬੀਆਂ ਹੋਈਆਂ ਸੀਗੀਆਂ, ਤਾਂ ਕੀ ਉਹਨਾਂ ਦੀ ਮੁਸ਼ਕਿਲ ਵੀ ਵੱਧ ਸਕਦੀ ਹੈ ਜੇਕਰ ਸਰਕਾਰ ਕੋਈ ਇਸ ਦੇ ਅਗੇਂਸਟ ਜਿਹੜਾ ਹੈ ਫੈਸਲਾ ਲੈ ਕੇ ਆਂਦੀ ਹੈ ਤੇ ਇਸ ਦੇ ਵੱਡਾ ਫੈਸਲਾ ਲੈ ਕੇ ਆਂਦੀ ਹੈ ਜੇਕਰ?
ਦੇਖੋ, ਸੁਖਬੀਰ ਸਿੰਘ ਬਾਦਲ ਜੋ ਕਿ ਨੇ ਉਹਨਾਂ ਨੂੰ ਪਹਿਲਾਂ ਹੀ ਸਜ਼ਾ ਸੁਣਾਈ ਗਈ ਜਾ ਚੁੱਕੀ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਆਪਣੀ ਸਜ਼ਾ ਪੂਰੀ ਵੀ ਕੀਤੀ ਜਾ ਰਹੀ ਹੈ, ਤਨਖਾਹੀਆ ਉਹਨਾਂ ਨੂੰ ਪਹਿਲਾਂ ਹੀ ਕਰਾਰ ਕਰ ਦਿੱਤਾ ਗਿਆ ਸੀਗਾ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਜੋ ਬੇਅਦਬੀ ਦੇ ਮਾਮਲੇ ਹੁੰਦੇ ਆ, ਜੇਕਰ ਹੁੰਦੇ ਆ, ਤਾਂ ਉਹਨਾਂ ਨੂੰ ਫਾਸਟ ਟਰੈਕ ਤਰੀਕੇ ਦੇ ਨਾਲ ਨਿਪਟਿਆ ਜਾਵੇ, ਉਸ ਦੇ ਲਈ ਖਾਸ ਤੌਰ ਤੇ ਇਹ ਕੋਸ਼ਿਸ਼ ਜੋ ਕੀ ਹੈ ਉਹ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ।
ਜੀ, ਤਾਂ ਅਨਮੋਲ, ਜਿਹੜੇ 10 ਤੇ 11 ਜੁਲਾਈ ਨੂੰ ਇਹ ਵਿਸ਼ੇਸ਼ ਇਜਲਾਸ ਬੁਲਾਇਆ ਜਾ ਰਿਹਾ ਹੈ, ਕੌਣ-ਕੌਣ ਇਸ ਦੇ ਵਿੱਚ ਸ਼ਾਮਿਲ ਹੋ ਸਕਦਾ ਹੈ, ਕਿਹੜੇ-ਕਿਹੜੇ ਮੰਤਰੀਆਂ ਦੀ ਇਸ ਦੇ ਵਿੱਚ ਸ਼ਮੂਲੀਅਤ ਹੋ ਸਕਦੀ ਹੈ ਤੇ ਕੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਕੋਈ ਮੈਂਬਰ ਹੋ ਸਕਦੇ ਨੇ ਇਸ ਦੇ ਵਿੱਚ?
ਹਾਂ ਬਿਲਕੁਲ, ਦੇਖੋ ਕਿਉਂਕਿ ਵਿਧਾਨ ਸਭਾ ਦਾ ਜਦੋਂ ਸੈਸ਼ਨ ਹੁੰਦਾ ਤਾਂ ਸਾਰੇ ਜੋ ਵਿਧਾਨ ਸਭਾ ਦੇ ਮੈਂਬਰ ਹੁੰਦੇ ਆ, ਜਿਨ੍ਹਾਂ ਨੂੰ ਜੋ ਕਿ ਐਮਐਲਏ ਹੁੰਦੇ ਆ, ਉਹ ਹਮੇਸ਼ਾ ਜੋ ਕਿ ਇਸ ਇਜਲਾਸ ਦੇ ਵਿੱਚ ਪਹੁੰਚਦੇ ਨੇ। ਜ਼ਰੂਰ ਰਿਲੀਜੀਅਸ ਰਿਪਰੈਜ਼ੈਂਟੇਟਿਵਸ ਵੀ ਜੋ ਕਿ ਇਸ ਮਾਮਲੇ ਦੇ ਇਸ ਮੌਕੇ ਤੇ ਪਹੁੰਚ ਸਕਦੇ ਆ, ਲੇਕਿਨ ਮੁੱਖ ਤੌਰ ਤੇ ਵਿਧਾਨ ਸਭਾ ਜੋ ਬੁਲਾਈ ਜਾਂਦੀ ਹੈ ਉਸ ਦੇ ਵਿੱਚ ਐਮਐਲਏ ਜੋ ਕਿ ਉਹ ਸ਼ਾਮਿਲ ਹੁੰਦੇ ਆ ਸਾਰੇ।
ਠੀਕ ਹੈ ਅਨਮੋਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਤਾਂ 10 ਤੇ 11 ਜੁਲਾਈ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਬੁਲਾਇਆ ਜਾਵੇਗਾ ਤੇ ਬੇਅਦਬੀ ਖਿਲਾਫ ਕਾਨੂੰਨ ਬਣਾਉਣ ਦੀ ਮੰਗ ਤੇ ਫੈਸਲਾ ਲਿਆ ਜਾਵੇਗਾ। ਸਰਕਾਰ ਜੋ ਕੀ ਹੈ ਫੈਸਲਾ ਲਿਆ ਸਕਦੀ ਹੈ, ਪੰਜਾਬ ਦੇ ਲੋਕਾਂ ਦੀ ਮੰਗ ਨੂੰ ਪੂਰਾ ਕੀਤਾ ਜਾਵੇਗਾ। ਬੇਅਦਬੀਆਂ ਲਗਾਤਾਰ ਇੱਦਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਤੇ ਇਹ ਕਾਫੀ ਠੇਸ ਪਹੁੰਚਾਉਂਦੇ ਨੇ, ਕਾਫੀ ਇਮੋਸ਼ਨਲੀ ਜਿਹੜਾ ਹੈ ਲੋਕਾਂ ਨੂੰ ਝੰਜੋੜ ਦਿੰਦੇ ਨੇ। ਇਸ ਕਰਕੇ ਹੁਣ ਮਾਨ ਸਰਕਾਰ ਇਸ ਤੇ ਵੱਡਾ ਫੈਸਲਾ ਲੈ ਸਕਦੀ ਹੈ। ਤਾਂ ਇਸ ਖਬਰ ਤੇ ਅੱਗੇ ਗੱਲਬਾਤ ਕਰਨ ਲਈ ਸਮਾਣਾ ਤੋਂ ਸਾਡੇ ਨਾਲ ਦਵਿੰਦਰ ਭੱਟੀ ਜੁੜੇ ਹੋਏ ਨੇ। ਦਵਿੰਦਰ, ਕੀ ਕੁਝ ਤੁਸੀਂ ਕਹਿਣਾ ਚਾਹੋਗੇ ਬੇਅਦਬੀਆਂ ਨੂੰ ਲੈ ਕੇ? ਆਮ ਆਦਮੀ ਪਾਰਟੀ ਜਿਹੜੀ ਹੈ ਉਹ ਫੈਸਲਾ ਲੈ ਸਕਦੀ ਹੈ, 10 ਤੇ 11 ਜੁਲਾਈ ਨੂੰ ਵਿਸ਼ੇਸ਼ ਇਜਲਾਸ ਵੀ ਬੁਲਾਇਆ ਗਿਆ ਹੈ।
ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ। ਔਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਦੋ ਤਿੰਨ ਵਾਰ ਜਿਹੜੀ ਮੀਟਿੰਗ ਹੋ ਚੁੱਕੀ ਹੈ। ਇੱਥੇ ਟਾਵਰ ਮੋਰਚੇ ਦੀ ਇੱਕ ਮੀਟਿੰਗ ਵੀ, ਇੱਕ ਕਮੇਟੀ ਵੀ ਬਣੀ ਹੋਈ ਹੈ ਮੈਮ। ਉਹ ਉਸ ਕਮੇਟੀ ਦੇ ਤਹਿਤ ਹੀ ਚਾਰੇ ਧਰਮਾਂ ਤੋਂ ਮੁੱਖ ਆਗੂ ਉੱਥੇ ਪਹੁੰਚੇ ਔਰ ਉਹਨਾਂ ਵੱਲੋਂ
ਦਵਿੰਦਰ ਜੀ, ਮੈਂ ਤੁਹਾਨੂੰ ਇੱਕ ਰਿਕੁਐਸਟ ਕਰਨਾ ਚਾਹੂੰਗੀ ਕਿ ਤੁਸੀਂ ਥੋੜਾ ਜਿਹਾ ਕੈਮਰੇ ਤੋਂ ਦੂਰ ਹੋ ਕੇ ਬੋਲੋਗੇ? ਜੀ ਹਾਂ, ਹੁਣ ਤੁਸੀਂ ਬੋਲੋ।
ਮੈਮ, ਉਸ ਤੋਂ ਬਾਅਦ ਉਹਨਾਂ ਨੇ ਭਰੋਸਾ ਦਿੱਤਾ ਔਰ ਨੈਕਸਟ ਡੇ ਹੀ ਮਾਨ ਸਾਹਿਬ ਨੇ ਜਿਹੜੀ ਚੰਡੀਗੜ੍ਹ ਵਿਖੇ ਇੱਕ ਮੀਟਿੰਗ ਧਰਮਾਂ ਦੇ ਨਾਲ ਸੰਬੰਧਿਤ ਜਿਹੜੇ ਕੁਝ ਲੋਕ ਜਾਣਦੇ ਆ, ਉਹਨਾਂ ਤੋਂ ਮੀਟਿੰਗ ਦੇ ਵਿੱਚੋਂ ਬੈਠੇ ਔਰ ਨਿਰਣਾ ਵੀ ਲਿਆ ਗਿਆ। ਔਰ ਕਿਤੇ ਨਾ ਕਿਤੇ ਖਾਲਸਾ ਜੀ 12 ਅਕਤੂਬਰ 2024 ਤੋਂ ਇਸ 400 ਫੁੱਟ ਉੱਚੇ ਟਾਵਰ ਤੇ ਚੜੇ ਹੋਏ ਆ ਔਰ ਉਹਨਾਂ ਦੀਆਂ ਆਸਾਂ ਉਮੀਦਾਂ ਦੇ ਉੱਤੇ ਬੂਰ ਪੈਂਦਾ ਵੀ ਨਜ਼ਰ ਆ ਰਿਹਾ ਹੈ। ਆਮ ਆਦਮੀ ਪਾਰਟੀ ਦੇ ਅਸੀਂ ਸ਼ਲਾਘਾ ਵੀ ਕਰਦੇ ਹਾਂ ਔਰ ਕਿਤੇ ਨਾ ਕਿਤੇ ਸਾਰੇ ਧਰਮਾਂ ਵਾਸਤੇ ਹੀ ਜਿਹੜੀ ਬੇਅਦਬੀ ਰੋਕੂ ਕਾਨੂੰਨ ਬਣੇਗਾ, ਉਹਦੇ ਨਾਲ ਇੱਕ ਇਹ ਚੀਜ਼ ਵੀ ਆ ਵੀ ਕਿਸੇ ਦਾ ਵੀ ਦਿਲ ਕਰਦਾ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਂ ਕਿਤੇ ਵੀ ਬੇਅਦਬੀ ਕਰ ਦਿੰਦਾ ਔਰ ਬਾਅਦ ਦੇ ਵਿੱਚ ਕਿਹਾ ਜਾਂਦਾ ਹੈ ਕਿ ਇਹਨਾਂ ਦੀ ਮਾਨਸਿਕ ਸਥਿਤੀ ਜਿਹੜੀ ਉਹ ਸਹੀ ਨਹੀਂ। ਸੋ ਇਸ ਕਰਕੇ ਇਹ ਕਾਨੂੰਨ ਬਣਾਉਣਾ ਅਤੀ ਜ਼ਰੂਰੀ।
ਤੇ ਤੁਸੀਂ ਫਿਲਹਾਲ ਖਾਲਸਾ ਜੀ ਨਾਲ ਸਾਡੀ ਗੱਲਬਾਤ ਕੀ ਕਰਵਾ ਸਕਦੇ ਹੋ?
ਅਸਲ 'ਚ ਮੈਮ, ਇੱਥੇ ਸਿਕਿਉਰਿਟੀ ਹੈਗੀ ਆ ਨੀਚੇ, ਮੈਂ ਕੋਸ਼ਿਸ਼ ਕੀਤੀ ਵੀ ਸੀ ਔਰ ਸਿਕਿਉਰਿਟੀ ਸਿਰਫ ਇੱਕ ਨਾਮ ਨੋਮੀਨੇਟ ਹੈ ਪ੍ਰਗਟ ਸਿੰਘ ਖਾਲਸਾ ਜੀ, ਉਹ ਉੱਪਰ ਜਾ ਸਕਦੇ ਨੇ, ਉਹ ਆਲਰੇਡੀ ਉੱਪਰ ਨੇ।
ਠੀਕ ਹੈ, ਤੇ ਤੁਸੀਂ ਜੇਕਰ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਉਹ ਫੈਸਲਾ ਲੈ ਕੇ ਆ ਜਾਂਦੀ ਹੈ ਤਾਂ ਤੁਸੀਂ ਕੀ ਉਸ ਦਾ ਸਵਾਗਤ ਕਰੋਗੇ? ਕਿਉਂਕਿ ਲਗਾਤਾਰ 50 ਦਿਨਾਂ ਤੋਂ ਇਹ ਮੋਰਚਾ ਜਾਰੀ ਹੈ, ਤੇ ਕੀ ਕੁਝ ਮੰਗ ਤੁਸੀਂ ਸਰਕਾਰ ਤੋਂ ਰੱਖਣਾ ਚਾਹੁੰਦੇ ਹੋ ਤੇ ਕਿੱਦਾਂ ਦੀ ਸਜ਼ਾ ਜਿਹੜੀ ਇਸ ਦੇ ਵਿੱਚ ਹੋਣੀ ਚਾਹੀਦੀ ਹੈ ਜੇਕਰ ਹੁਣ ਕੋਈ ਬੇਅਦਬੀ ਕਰਦਾ ਹੈ ਤਾਂ?
ਦੇਖੋ ਮੈਡਮ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਜੇ ਚਾਰੇ ਧਰਮ ਨੇ, ਜੇ ਗੱਲ ਕਰੀਏ ਉਹਨਾਂ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜਗ ਦੀ ਜੋਤ ਵੀ ਕਿਹਾ ਗਿਆ ਔਰ ਉਸ ਦੇ ਮੁਤਾਬਕ ਸਜ਼ਾ ਦਾ ਜਿਹੜਾ ਪ੍ਰਾਵਧਾਨ ਹੁੰਦਾ ਹੈ, ਉਹਦੇ ਵਿੱਚ ਜਿੱਦਾਂ ਇੱਕ ਕਤਲ ਦੀ ਹੀ ਮਤਲਬ ਸਜ਼ਾ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਜਿਵੇਂ ਕਿ ਇੱਕ ਕੋਈ ਕਤਲ ਕਰਦਾ ਕਿਸੇ ਦਾ, ਇਸੇ ਤਰ੍ਹਾਂ ਦੀ ਕੋਈ ਸਜ਼ਾ ਦਾ ਪ੍ਰਾਵਧਾਨ ਹੋਣਾ ਚਾਹੀਦਾ ਔਰ ਅਸੀਂ ਸਵਾਗਤ ਵੀ ਕਰਦੇ ਹਾਂ ਮਾਨ ਸਰ।
ਠੀਕ ਹੈ ਦਵਿੰਦਰ ਜੀ, ਜਿਹੜੇ ਟਾਵਰ ਤੇ ਚੜ੍ਹ ਕੇ ਧਰਨਾ ਦਿੱਤਾ ਜਾ ਰਿਹਾ ਹੈ, ਕਿ ਤੁਸੀਂ ਸਾਨੂੰ ਉਹ ਦਿਖਾ ਸਕਦੇ ਹੋ ਕਿ ਕਿਹੜਾ ਟਾਵਰ ਹੈ ਜਿੱਥੇ ਤੁਸੀਂ ਲਗਾਤਾਰ ਆਪਣਾ ਮੋਰਚਾ ਜਾਰੀ ਰੱਖੇ ਹੋਏ ਹੋ?
ਮੈਂ ਕੋਸ਼ਿਸ਼ ਕਰਦਾ, ਹੌਲੀ ਹੌਲੀ ਟਾਵਰ ਵਾਲੀ ਸਾਈਡ ਹੀ ਜਾ ਰਿਹਾ ਮੈਂ ਤੇ ਆਪਾਂ ਨਾਲ ਨਾਲ ਗੱਲਬਾਤ ਵੀ ਕਰੀ ਜਾਰੀ ਰੱਖਦੇ ਹਾਂ ਔਰ ਨਾਲ ਨਾਲ ਮੈਂ ਟਾਵਰ ਵਾਲੀ ਸਾਈਡ ਵੀ ਜਾਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਮੇਨ ਗੇਟ ਜਿਹੜਾ ਹੈ ਉਸ ਨੂੰ ਪ੍ਰਸ਼ਾਸਨ ਵੱਲੋਂ ਲੌਕ ਲਗਾਇਆ ਹੋਇਆ ਔਰ ਇਸ ਟਾਵਰ ਦੇ ਬਿਲਕੁਲ ਨੀਚੇ ਇੱਕ ਪਾਰਕ ਬਣੀ ਹੋਈ ਹੈ, ਸ਼ਾਮ ਨੂੰ ਜਿਹੜੇ ਬੱਚੇ ਜੋ ਕੋਈ ਲੇਡੀਜ਼ ਇੱਥੇ ਸੈਰ ਕਰਦੇ ਵੀ ਹੈ।
ਜੀ, ਤੇ ਤੁਹਾਡਾ ਧਰਨਾ ਕਿੰਨੇ ਦਿਨਾਂ ਤੋਂ ਜਾਰੀ ਹੈ?
ਤੁਸੀਂ ਤਸਵੀਰਾਂ ਦੇ ਵਿੱਚ
ਤੁਸੀਂ ਕਿਸ ਤਰੀਕੇ ਕਿੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਗਰਮੀ ਕਾਫੀ ਜ਼ਿਆਦਾ ਪੈ ਰਹੀ ਹੈ ਤੇ ਫਿਰ ਵੀ ਤੁਸੀਂ ਆਪਣਾ ਮੋਰਚਾ ਲਗਾਤਾਰ ਜਾਰੀ ਰੱਖ ਕੇ ਅੱਗੇ ਵਧ ਰਹੇ ਹੋ?
ਮੈਡਮ, ਜੇ ਗੱਲ ਕਰੀਏ ਤਾਂ ਲਗਭਗ 15 ਜੁਲਾਈ ਨੂੰ 9 ਮਹੀਨੇ ਪੂਰੇ ਹੁੰਦੇ ਹੋ ਰਹੇ ਨੇ।
ਜੀ।
ਔਰ ਇਸ 12 9 ਮਹੀਨਿਆਂ ਤਹਿਤ ਖਾਲਸਾ ਜੀ ਪਹਿਲੀ ਵਾਰ ਦਸੰਬਰ ਦੇ ਵਿੱਚ ਬੇਹੋਸ਼ ਹੋਏ ਸੀ।
ਜੀ।
ਤੋਂ ਬਾਅਦ ਗਰਮੀ ਦੌਰਾਨ 4 ਵਾਰੀ ਬੇਹੋਸ਼ ਹੋ ਚੁੱਕੇ ਨੇ। ਔਰ ਉਹਨਾਂ ਦੀ ਜਿਹੜੀ ਦੇਖ ਰੇਖ ਹੈ, ਇੱਥੇ ਇੱਕ ਸਾਡੇ ਲੈਬੋਰਟਰੀ ਹੈ ਸਮਾਣਾ ਸਰਕਾਰੀ ਹਸਪੀਟਲ ਦੇ ਸਾਹਮਣੇ, ਉੱਥੋਂ ਕੋਈ ਲੈਬੋਰਟਰੀ ਵਾਲੇ ਵੀਰ ਨੇ, ਡਾਕਟਰ ਸਾਹਿਬ ਨੇ, ਉਹਨਾਂ ਨੂੰ ਨੌਲੇਜ ਹੈ, ਉਹੀ ਇਹਨਾਂ ਦੀ ਹਾਰਟ ਬੀਟ ਵਗੈਰਾ ਆ ਕੇ ਉਹੀ ਚੈੱਕਅਪ ਕਰਦੇ ਆ ਸਾਰੇ।
ਜੀ।
ਜੇ ਗੱਲ ਕਰੀਏ ਤਾਂ ਪਿਛਲੇ ਦਿਨ ਵੀ ਕਾਫੀ ਜ਼ਿਆਦਾ ਇਹਨਾਂ ਦੀ ਸਥਿਤੀ ਤਣਾਅ ਵਾਲੀ ਆ ਗਈ ਸੀ ਔਰ ਡਾਕਟਰ ਸਾਹਿਬ ਵੀ ਉੱਪਰ ਜਾ ਕੇ ਟਾਵਰ ਤੇ ਰੋ ਵੀ ਪਏ ਸੀ।
ਜੀ।
ਹਾਰਟ ਬੀਟ ਕਾਫੀ ਜ਼ਿਆਦਾ ਇਹਨਾਂ ਦੀ ਲੋ ਸੀ। ਜੇ ਗੱਲ ਕਰੀਏ ਤਾਂ ਕਾਫੀ ਮੈਨੂੰ ਸਮਝ ਤਾਂ ਨਹੀਂ ਇਸ ਚੀਜ਼ ਬਾਰੇ, ਪਰ ਉਹ ਡਾਕਟਰ ਸਾਹਿਬ ਕਹਿ ਰਹੇ ਸੀ ਵੀ ਜਿਹੜੀ ਪਲਸ ਹੁੰਦੀ ਆ ਉਹ 60 ਵੀ 60 ਰਹਿ ਗਈ ਕੁੱਲ। ਸੋ ਖਾਲਸਾ ਜੀ ਨੇ ਫਿਰ ਵੀ ਹੌਸਲਾ ਨਹੀਂ ਛੱਡਿਆ।
ਜੀ, ਤੇ ਤੁਸੀਂ ਦਵਿੰਦਰ ਜੀ, ਇਹ ਤਾਂ ਤੁਹਾਡੇ ਹੌਸਲੇ ਸਾਨੂੰ ਦਿਖ ਰਹੇ ਨੇ, ਤੁਸੀਂ ਟਾਵਰ ਤੇ ਇੱਥੇ ਲਗਾਤਾਰ ਤੁਹਾਡੇ ਵੱਲੋਂ ਧਰਨਾ ਜਾਰੀ ਹੈ, ਤਾਂ ਜੇਕਰ ਆਮ ਆਦਮੀ ਪਾਰਟੀ ਸਰਕਾਰ ਫੈਸਲਾ ਵੱਡਾ ਲੈ ਆਂਦੀ ਹੈ ਤਾਂ ਤੁਸੀਂ ਇਸ ਦਾ ਸਵਾਗਤ ਕਰੋਗੇ, ਇਹੀ ਤੁਸੀਂ ਕਹਿਣਾ ਚਾਹੁੰਦੇ ਹੋ?
ਬਿਲਕੁਲ ਸਵਾਗਤ ਕਰਾਂਗੇ ਜੀ, ਬਣਦਾ ਵੀ ਹੈ।
ਠੀਕ ਹੈ ਦਵਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਗੱਲਬਾਤ ਕੀਤੀ ਸਾਡੇ ਨਾਲ, ਆਪਣਾ ਪੱਖ ਰੱਖਿਆ। ਤਾਂ ਆਮ ਆਦਮੀ ਪਾਰਟੀ ਸਰਕਾਰ 10 ਤੇ 11 ਜੁਲਾਈ ਨੂੰ ਕੀ ਕੁਝ ਫੈਸਲਾ ਲੈਂਦੀ ਹੈ ਬੇਅਦਬੀ ਨੂੰ ਲੈ ਕੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਉਧਰ ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਹੋਏ ਨੇ। ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ ਸੀਗਾ। ਸੁਖਬੀਰ ਸਿੰਘ ਬਾਦਲ ਪੰਜ ਪਿਆਰਿਆਂ ਦੇ ਅੱਗੇ ਤਖਤ ਸ਼੍ਰੀ ਪਟਨਾ ਸਾਹਿਬ ਵਿਖੇ ਪੇਸ਼ ਨਹੀਂ ਹੋਏ, ਜਿਸ ਤੋਂ ਬਾਅਦ ਪੰਜ ਪਿਆਰਿਆਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ। ਤੇ ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਵਿਖੇ ਪੰਜ ਪਿਆਰਿਆਂ ਦੀ ਵਿਸ਼ੇਸ਼ ਇਕੱਤਰਤਾ ਹੋਈ। ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਤੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਭਾਈ ਟੇਕ ਸਿੰਘ ਦੇ ਵੱਲੋਂ ਪਟਨਾ ਸਾਹਿਬ ਦੀ ਮਰਿਆਦਾ ਦੇ ਵਿੱਚ ਦਖਲ ਅੰਦਾਜ਼ੀ ਦੇ ਗੰਭੀਰ ਦੋਸ਼ ਦੋ ਵਾਰ ਬੁਲਾਏ ਜਾਣ ਤੋਂ ਬਾਵਜੂਦ ਵੀ ਸੁਖਬੀਰ ਬਾਦਲ ਜਿਹੜੇ ਨੇ ਉਹ ਪੇਸ਼ ਨਹੀਂ ਹੋਏ ਉੱਥੇ, ਤੇ ਗੈਰ ਸੰਵਿਧਾਨਿਕ ਦਖਲ ਤੇ ਤਖਤ ਸ਼੍ਰੀ ਪਟਨਾ ਸਾਹਿਬ ਦੇ ਵੱਲੋਂ ਉਹਨਾਂ ਨੂੰ ਅੱਜ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਇਹ ਸਖਤ ਕਾਰਵਾਈ ਜਿਹੜੀ ਹੈ ਉਹਨਾਂ ਦੇ ਉੱਪਰ ਕੀਤੀ ਗਈ ਹੈ। ਇੱਕ ਤਰੀਕੇ ਦੇ ਨਾਲ ਸਖਤ ਰਵੱਈਆ ਜਿਹੜਾ ਹੈ ਦਿਖਾਇਆ ਗਿਆ ਹੈ। ਅੱਜ ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਵਿਖੇ ਪੰਜ ਪਿਆਰਿਆਂ ਦੀ ਜਿਹੜੀ ਹੈ ਇਕੱਤਰਤਾ ਹੋਈ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਪੰਕਜ ਮੱਲੀ ਜੁੜ ਗਏ ਨੇ। ਪੰਕਜ, ਕੀ ਕੁਝ ਜਾਣਕਾਰੀ ਤਖਤ ਸ਼੍ਰੀ ਪਟਨਾ ਸਾਹਿਬ ਜੀ ਵੱਲੋਂ ਅੱਜ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ, ਕੀ ਕੁਝ ਦੋਸ਼ ਲੱਗੇ ਨੇ ਤੇ ਤਨਖਾਹੀਆ ਕਰਾਰ ਤਾਂ ਦਿੱਤਾ ਗਿਆ ਹੈ, ਤਾਂ ਕੀ ਨਾਲ ਕੋਈ ਸਜ਼ਾ ਵੀ ਸੁਣਾਈ ਗਈ ਹੈ?
ਬਿਲਕੁਲ, ਦੇਖੋ ਪੁਸ਼ਪਾ, ਦੱਸਣਾ ਚਾਹੁੰਦਾ ਕਿ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਜਿਹੜਾ ਅੱਜ ਪੰਜ ਪਿਆਰਿਆਂ ਦੀ ਜਿਹੜਾ ਸਾਹਿਬਾਨਾਂ ਦੀ ਇੱਕ ਵਿਸ਼ੇਸ਼ ਇਕੱਤਰਤਾ ਹੋਈ ਸੀ, ਤਾਂ ਸਿੰਘ ਸਾਹਿਬ ਭਾਈ ਦਲੀਪ ਸਿੰਘ, ਸਿੰਘ ਸਾਹਿਬ ਭਾਈ ਗੁਰਦਿਆਲ ਸਿੰਘ, ਸਿੰਘ ਸਾਹਿਬ ਭਾਈ ਪਰਸ਼ੂਰਾਮ ਸਿੰਘ, ਸਿੰਘ ਸਾਹਿਬ ਭਾਈ ਬਲਦੇਵ ਸਿੰਘ ਤੇ ਸਿੰਘ ਸਾਹਿਬ ਭਾਈ ਅਮਰਜੀਤ ਸਿੰਘ, ਪੰਜ ਜਿਹੜੇ ਪਿਆਰੇ ਨੇ ਉਹਨਾਂ ਦੀ ਜਿਹੜੀ ਵਿਸ਼ੇਸ਼ ਇਕੱਤਰਤਾ ਹੋਈ ਸੀ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਜਿਹੜਾ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਸੀ, ਪਰ ਸੁਖਬੀਰ ਸਿੰਘ ਬਾਦਲ ਤਲਬ ਕਰਨ ਦੇ ਬਾਵਜੂਦ ਵੀ ਪੇਸ਼ ਨਹੀਂ ਹੋਏ, ਜਿਸ ਤੋਂ ਬਾਅਦ ਅੱਜ ਵੱਡਾ ਫੈਸਲਾ ਲਿਆ ਗਿਆ, ਜਿਸ ਦੌਰਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ। ਤਾਂ ਇਹ ਵੀ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਪੇਸ਼ੀ ਲਈ ਸ਼੍ਰੋਮਣੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਵੱਲੋਂ ਵੀ ਫੋਨ ਕਰਕੇ ਜਿਹੜਾ ਇਸ ਮਾਮਲੇ ਦੇ ਵਿੱਚ ਹੋਰ ਸਮਾਂ ਮੰਗਿਆ ਗਿਆ ਸੀ, ਲੇਕਿਨ ਇਸ ਦੇ ਵਿਚਾਲੇ ਹੀ ਸੁਖਬੀਰ ਸਿੰਘ ਬਾਦਲ ਨੂੰ ਸਮਾਂ ਵੀ ਦਿੱਤਾ ਗਿਆ, ਪਰ ਫਿਰ ਵੀ ਸੁਖਬੀਰ ਸਿੰਘ ਬਾਦਲ ਪੇਸ਼ ਨਹੀਂ ਹੋਏ, ਜਿਸ ਤੋਂ ਬਾਅਦ ਅੱਜ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਜਿਹੜਾ ਵਾ ਉਹ ਦਿੱਤਾ ਗਿਆ ਹੈ। ਤਾਂ ਜੇਕਰ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਤਖਤ ਸ੍ਰੀ ਪਟਨਾ ਸਾਹਿਬ ਦੇ ਜਿਹੜੇ ਸਾਬਕਾ ਜਥੇਦਾਰ ਨੇ ਗਿਆਨੀ ਰਣਜੀਤ ਸਿੰਘ ਗੌਹਰ ਮਸਕੀਨ, ਉਹਨਾਂ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ, ਜਿਨ੍ਹਾਂ ਤੇ ਗੰਭੀਰ ਇਲਜ਼ਾਮਾਂ ਦੇ ਚੱਲਦੇ ਉਹਨਾਂ ਨੂੰ ਲਾਂਭੇ ਕੀਤਾ ਗਿਆ ਸੀ, ਲੇਕਿਨ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਪਿਆਰਿਆਂ ਦੀ ਇਕੱਤਰਤਾ ਵੱਲੋਂ ਗਿਆਨੀ ਰਣਜੀਤ ਸਿੰਘ ਮਸਕੀਨ ਦੀਆਂ ਸੇਵਾਵਾਂ ਨੂੰ ਬਹਾਲ ਕਰ ਦਿੱਤਾ ਗਿਆ ਸੀ, ਜਿਸ ਤੇ ਹੀ ਤਖਤ ਸ੍ਰੀ ਪਟਨਾ ਸਾਹਿਬ ਦੇ ਜਿਹੜੇ ਪੰਜ ਪਿਆਰੇ ਨੇ ਉਹਨਾਂ ਨੂੰ ਇਸ ਦਾ ਵਿਰੋਧ ਜ਼ਾਹਰ ਕਰਦੇ ਹੋਏ ਗਿਆਨੀ ਕੁਲਦੀਪ ਸਿੰਘ ਗੜਗੱਜ, ਤੇਜ ਸਿੰਘ ਧਨੌਲਾ ਤੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ ਸੀ। ਤਾਂ ਸੁਖਬੀਰ ਸਿੰਘ ਬਾਦਲ ਤਲਬ ਹੋਣ ਦੇ ਬਾਵਜੂਦ ਵੀ ਪੇਸ਼ ਨਹੀਂ ਹੋਏ, ਨਾ ਹੀ ਕਿਸੇ ਤਰ੍ਹਾਂ ਦਾ ਉਹਨਾਂ ਵੱਲੋਂ ਆਪਣਾ ਸਪਸ਼ਟੀਕਰਨ ਦਿੱਤਾ ਗਿਆ, ਜਿਸ ਨੂੰ ਲੈ ਕੇ ਹੀ ਅੱਜ ਜਿਹੜਾ ਇਹ ਵੱਡਾ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਤਨਖਾਹੀਆ ਕਰਾਰ ਜਿਹੜਾ ਦਿੱਤਾ ਗਿਆ ਹੈ। ਪਰ ਫਿਲਹਾਲ ਹੁਣ ਦੇਖਣਾ ਅਹਿਮ ਹੋਵੇਗਾ ਕਿ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ, ਤਾਂ ਇਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਕਦੋਂ ਜਿਹੜਾ ਵਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪਹੁੰਚਦੇ ਨੇ, ਪਹੁੰਚ ਕੇ ਆਪਣੀ ਜਿਹੜੀ ਆ ਅਪੀਲ ਕਰਦੇ ਨੇ ਕਿ ਜਾਂ ਜਿਹੜਾ ਤਨਖਾਹੀਆ ਕਰਾਰ ਜਿਹੜਾ ਉਹਨਾਂ ਦਿੱਤਾ ਗਿਆ ਹੈ ਕਦੋਂ ਉੱਥੇ ਪਹੁੰਚਦੇ ਨੇ, ਇਹ ਦੇਖਣਾ ਜਿਹੜਾ ਅਹਿਮ ਹੋਵੇਗਾ। ਪਰ ਫਿਲਹਾਲ ਕਿਹਾ ਜਾ ਸਕਦਾ ਕਿ ਵੱਡੀ ਖਬਰ ਹੈ ਕਿ ਤਖਤ ਸ੍ਰੀ ਪਟਨਾ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਦਿੱਤੇ ਗਏ ਹਨ। ਜੀ ਪੁਸ਼ਪਾ।
ਠੀਕ ਹੈ ਪੰਕਜ, ਤੁਸੀਂ ਬਣੇ ਰਹੋ ਸਾਡੇ ਨਾਲ। ਫਿਲਹਾਲ ਪਟਨਾ ਜੀ ਸਾਹਿਬ ਤੋਂ ਸਾਡੇ ਨਾਲ ਸਾਡੇ ਸਹਿਯੋਗੀ ਉਤਕਰਸ਼ ਜੁੜੇ ਹੋਏ ਨੇ, ਉਹਨਾਂ ਤੋਂ ਵੀ ਗੱਲਬਾਤ ਕਰ ਲੈਂਦੇ ਹਾਂ। उत्कर्ष, क्या कुछ जानकारी है? आज पटना जी साहिब की तरफ से सुखबीर सिंह बादल को तनखाहिया करार दिया गया है, कब ये फैसला लिया गया और क्यों ये फैसला लिया गया है?
और बिल्कुल देखिए, ये बड़ा फैसला जो है वो पटना साहिब के द्वारा लिया गया। पटना साहिब में जो गुरुद्वारा है श्री हरमिंदर साहिब, वहां से ये बड़ा फैसला जो है वो पारित किया गया है और प्रकाश सिंह बादल जो है उनको तनखैया घोषित कर दिया गया है। देखिए, इससे पहले दो बार उन्हें बुलाया गया था तो वो नहीं पहुंचे थे। सुखबीर सिंह बादल को दो बार पटना के तख्त हरमिंदर साहिब बुलाया गया था अपनी बातों को लेकर स्पष्टीकरण देने के लिए, लेकिन बात दो बार वो नहीं पहुंचे। धार्मिक कदाचार का दोषी जो है उन्हें घोषित किया गया है और ये बड़ा फैसला जो है वो आज एसजीपीसी के द्वारा लिया गया है और कह सकते हैं कि एक बड़ी कार्रवाई जो है वो तख्त हरमिंदर साहिब के द्वारा की गई है और सीधे तौर पर तनखैया घोषित कर दिया गया है। तो ये बड़ा फैसला आज पटना से लिया गया है।
जी उत्कर्ष, बताया जा रहा है कि पहले तो उनको बुलाया गया था, उसके बाद जब वो हाजिर नहीं हुए तो पहले 15 दिन का समय दिया गया, फिर 20 दिन का समय दिया गया। क्या कुछ उनकी मजबूरी रही कि वो वहां पर पेश नहीं हो पाए? ऐसा कुछ सुखबीर बादल की तरफ से बयान सामने आया है?
और बिल्कुल देखिए, फिलहाल अभी तक सुखबीर बादल की तरफ से इस तरीके का कोई बयान नहीं आया है। हमने पहले भी बताया कि दो बार उन्हें अल्टीमेटम दिया गया था। पहली बार 15 दिन का अल्टीमेटम दिया गया था, दूसरी बार 20 दिन का। पूरा मामला जो था वो धार्मिक कदाचार को लेकर था। कई बार उन्होंने धार्मिक मामलों में हस्तक्षेप किया था, इसको लेकर उनपे फैसला जो है वो आना था, लेकिन अब तक शिरोमणि अकाली दल के संस्थापक हैं, प्रमुख रहे हैं सुखबीर बादल, वो नहीं पहुंचे। उसके बाद ये बड़ा फैसला जो है वो आज लिया गया और ये फैसला कहीं ना कहीं कहा जा सकता है कि दो बार बुलाने के बाद ये निर्णय लिया गया, जब उन्हें तनखैया घोषित कर दिया गया।
ठीक है उत्कर्ष, बहुत बहुत धन्यवाद आपका, आपने हमें तमाम जानकारी जो दी है। ਤਾਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਬਾਰ-ਬਾਰ ਉਹਨਾਂ ਨੂੰ ਸਮਾਂ ਦਿੱਤਾ ਗਿਆ ਤਖਤ ਸ਼੍ਰੀ ਪਟਨਾ ਜੀ ਸਾਹਿਬ ਦੇ ਵਿੱਚ ਪੇਸ਼ ਹੋਣ ਦੇ ਲਈ, ਪਰ ਉਹ ਉੱਥੇ ਪੇਸ਼ ਨਹੀਂ ਹੋਏ ਤੇ ਅੱਜ ਪੰਜ ਪਿਆਰਿਆਂ ਦੀ ਇਕੱਤਰਤਾ ਹੋਈ। ਪੰਜ ਪਿਆਰਿਆਂ ਨੇ ਫੈਸਲਾ ਸੁਣਾਇਆ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ।
ਮਿਤੀ 21 ਮਈ 2025 ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਭਾਈ ਕੁਲਦੀਪ ਸਿੰਘ ਗੜਗੱਜ ਅਤੇ ਭਾਈ ਟੇਕ ਸਿੰਘ ਨੇ ਸਿਆਸਤ ਤੋਂ ਪ੍ਰੇਰਿਤ ਹੋ ਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਿੰਘ ਸਹਿਬਾਨ ਵੱਲੋਂ ਜਾਰੀ ਹੁਕਮਨਾਮਾ ਅਤੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਮਰਿਆਦਾ, ਸੰਵਿਧਾਨ ਅਤੇ ਉਪਨਿਯਮ ਨੂੰ ਚੁਣੌਤੀ ਦਿੰਦੇ ਹੋਏ ਇੱਥੇ ਦੇ ਪ੍ਰਬੰਧਕ ਕਮੇਟੀ ਦੇ ਅਧਿਕਾਰ ਅਤੇ ਸ਼ਕਤੀ ਵਿੱਚ ਦਖਲਅੰਦਾਜ਼ ਕਰਕੇ ਉਸ ਦੇ ਨਿਰਣੈ ਦੇ ਖਿਲਾਫ ਜਾ ਕਰ ਗੈਰ ਸੰਵਿਧਾਨਿਕ, ਗੈਰ ਸਿਧਾਂਤ ਆਦੇਸ਼ ਜਾਰੀ ਕਰ ਦਿੱਤਾ। ਇਸ ਪੂਰੇ ਘਟਨਾਕ੍ਰਮ ਵਿੱਚ ਤੁਹਾਡਾ ਦਖਲਅੰਦਾਜ਼ੀ ਅਤੇ ਸਾਜ਼ਿਸ਼ਕਰਤਾ ਦੇ ਰੂਪ ਵਿੱਚ ਸ਼ਾਮਿਲ ਹੋਣ ਦੀ ਜਾਣਕਾਰੀ ਪ੍ਰਾਪਤ ਹੋਈ ਸੀ।
ਜਿਸ ਕਰਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਵੱਲੋਂ ਜਾਰੀ ਹੋਈ ਆਦੇਸ਼ ਤੁਹਾਨੂੰ ਆਪਣਾ ਪੱਖ ਰੱਖਣ ਲਈ ਦੋ ਵਾਰ ਮੌਕਾ ਦਿੱਤਾ, ਪਰ ਤੁਸੀਂ ਪੇਸ਼ ਨਹੀਂ ਹੋਏ। ਤੀਸਰੀ ਵਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਬੇਨਤੀ ਤੇ 20 ਦਿਨਾਂ ਦਾ ਹੋਰ ਸਮਾਂ ਦਿੱਤਾ ਗਿਆ, ਪਰ ਫਿਰ ਵੀ ਤੁਸੀਂ ਪੇਸ਼ ਨਹੀਂ ਹੋਏ। ਇਸ ਤੋਂ ਸਪਸ਼ਟ ਲੱਗਦਾ ਹੈ ਕਿ ਤੁਸੀਂ ਉਪਰੋਕਤ ਘਟਨਾਕ੍ਰਮ ਵਿੱਚ ਸ਼ਾਮਿਲ ਹੋ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਵੱਲੋਂ ਹੋਏ ਆਦੇਸ਼ ਨੂੰ ਅਣਦੇਖੀ ਕਰਨ ਦੇ ਦੋਸ਼ੀ ਮੰਨਦੇ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਹੈ।
ਤਾਂ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਵੇਖਦੇ ਰਹੋ News State Punjab Haryana Himachal. ਧੰਨਵਾਦ।